ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News. ਤਾਂ ਗੁਰਦੁਆਰਾ ਸਾਹਿਬ ਜਾ ਰਹੇ ਬਜ਼ੁਰਗ ਦੇ ਨਾਲ ਲੁਟੇਰਿਆਂ ਦੇ ਵੱਲੋਂ ਲੁੱਟ ਕਰ ਲਈ ਜਾਂਦੀ ਹੈ। ਤਾਂ ਸਵੇਰੇ ਤੜਕਸਾਰ ਸਵਾ ਪੰਜ ਦਾ ਇਹ ਸਮਾਂ ਦੱਸਿਆ ਜਾ ਰਿਹਾ ਹੈ। ਤਾਂ ਜਦੋਂ ਸਿੱਖ ਸ਼ਰਧਾਲੂ ਇਹ ਆਪਣੀ ਐਕਟਿਵਾ ਤੇ ਸਵਾਰ ਹੋ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਜਾ ਰਿਹਾ ਸੀ, ਨਤਮਸਤਕ ਹੋਣ ਜਾ ਰਿਹਾ ਸੀ, ਤਾਂ ਰਸਤੇ ਦੇ ਵਿੱਚ ਇਹ ਲੁਟੇਰੇ ਮਿਲਦੇ ਨੇ ਤੇ ਬਜ਼ੁਰਗ ਦੇ ਨਾਲ ਲੁੱਟ ਖੋਹ ਕਰਨ ਲੱਗ ਜਾਂਦੇ ਨੇ। ਹਾਲਾਂਕਿ ਡਰਾਉਂਦੇ ਧਮਕਾਉਂਦੇ ਨੇ, ਧਮਕੀਆਂ ਵੀ ਦਿੰਦੇ ਨੇ ਤੇ ਕਹਿੰਦੇ ਨੇ ਜੇਕਰ ਤੂੰ ਕਿਸੇ ਨੂੰ ਦੱਸਿਆ ਤਾਂ ਤੈਨੂੰ ਜਾਨੋਂ ਮਾਰ ਦੇਵਾਂਗੇ। ਸੋ ਜਿੰਨੀ ਨਕਦ ਰਾਸ਼ੀ ਹੁੰਦੀ ਹੈ, ਜਿੰਨੇ ਪੈਸੇ ਹੁੰਦੇ ਨੇ, ਸਾਰੇ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ। ਤਾਂ ਮੌਕੇ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈਆਂ ਨੇ। ਤਾਂ ਹੈਰਾਨ ਕਰ ਦੇਣ ਵਾਲੀ ਘਟਨਾ, ਜਦੋਂ ਲੁਟੇਰੇ ਨੇ ਹੁਣ ਜਿਹੜੇ ਉਹਨਾਂ ਸ਼ਰਧਾਲੂਆਂ ਨੂੰ ਵੀ ਨਹੀਂ ਬਖਸ਼ਦੇ ਜੋ ਸਵੇਰੇ ਸਵੇਰੇ ਤੜਕਸਾਰ ਰੱਬ ਦਾ ਨਾਮ ਜਪਦੇ ਨੇ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਜਾਂਦੇ ਨੇ। ਗੁਰਦੁਆਰਾ ਸਾਹਿਬ ਜਾ ਰਹੇ ਬਜ਼ੁਰਗ ਦੇ ਨਾਲ ਲੁੱਟ ਹੋਈ ਹੈ। ਲੁਧਿਆਣਾ ਤੋਂ ਇਹ ਮਾਮਲਾ ਸਾਹਮਣੇ ਆਇਆ। ਤਾਂ ਲੁਧਿਆਣਾ ਵਾਸੀ ਸੀਸੀਟੀਵੀ ਨੂੰ ਧਿਆਨ ਦੇ ਨਾਲ ਦੇਖ ਲਓ। ਤਾਂ ਭਾਈ ਦਇਆ ਸਿੰਘ ਜੀ ਸੁਸਾਇਟੀ ਭਾਈ ਗੁਰਸਰਨ ਸਿੰਘ ਜੀ ਦੇ ਅੰਮ੍ਰਿਤ ਵੇਲੇ ਅਹ ਕਹਿ ਸਕਦੇ ਹਾਂ ਕਿ ਸਿਮਰਨ ਕਰਨ ਜਾਂਦੇ ਹੋਏ ਗੁਰੂ ਘਰ ਦੇ ਇਸ ਸ਼ਰਧਾਲੂ ਦੇ ਨਾਲ ਸਰਦਾਰ ਮਨਜੀਤ ਸਿੰਘ ਖਾਲਸਾ ਇਹਨਾਂ ਦਾ ਨਾਮ ਦੱਸਿਆ ਜਾ ਰਿਹਾ ਹੈ, ਜਿਨ੍ਹਾਂ ਨੂੰ ਸਗਨ ਪੈਲੇਸ ਦੇ ਨੇੜੇ ਸਿਲਵਰ ਸਪੋਰਟਸ ਸਕੂਲ ਦੇ ਸਾਹਮਣੇ ਸਿੰਗਾਰ ਸਿਨੇਮਾ ਰੋਡ ਹਰਚਰਨ ਨਗਰ ਨਾਮ ਸਿਮਰਨ ਤੇ ਜਾਂਦੇ ਹੋਏ ਤਿੰਨ ਮੋਟਰਸਾਈਕਲ ਸਵਾਰ ਲੁਟੇਰਿਆਂ ਦੇ ਵੱਲੋਂ ਸਵਾ ਪੰਜ ਵਜੇ ਜ਼ਬਰਦਸਤੀ ਦੇ ਨਾਲ ਪੈਸੇ ਨੇ ਜਿਹੜੇ ਖੋਹ ਲਏ ਗਏ ਨੇ। ਤੇ ਉਸ ਤੋਂ ਬਾਅਦ ਇਹਨਾਂ ਨੂੰ ਡਰਾਇਆ ਧਮਕਾਇਆ ਗਿਆ ਕਿ ਜੇਕਰ ਤੂੰ ਕਿਸੇ ਨੂੰ ਦੱਸਿਆ ਤਾਂ ਆਪਣਾ ਹਿਸਾਬ ਲਗਾ ਲਈ। ਤਾਂ ਆਖਿਰਕਾਰ ਪੰਜਾਬ ਹੈ ਜਿਹੜਾ ਕਿਸ ਪਾਸੇ ਵੱਲ ਨੂੰ ਹੋ ਗਿਆ ਹੈ। ਪੰਜਾਬ ਦੇ ਹਾਲਾਤ ਨੇ ਜਿਹੜੇ ਦਿਨ ਬ ਦਿਨ ਮੰਦਭਾਗੇ ਹੁੰਦੇ ਜਾ ਰਹੇ ਨੇ। ਬੜੀ ਹੈਰਾਨ ਕਰ ਦੇਣ ਵਾਲੀ ਖਬਰ ਹੈ ਕਿ ਸਵੇਰੇ ਸਵੇਰੇ ਸਿੱਖ ਸ਼ਰਧਾਲੂ ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਜਾ ਰਿਹਾ ਸੀ ਤਾਂ ਅਚਾਨਕ ਤਿੰਨ ਲੁਟੇਰੇ ਨੇ ਜਿਹੜੇ ਬਾਈਕ ਤੇ ਸਵਾਰ ਹੋ ਕੇ ਆਉਂਦੇ ਨੇ ਤੇ ਉਸ ਤੋਂ ਬਾਅਦ ਲਗਾਤਾਰ ਇਹਨਾਂ ਘਟਨਾਵਾਂ ਨੂੰ ਜਿਹੜਾ ਅੰਜਾਮ ਦਿੱਤਾ ਜਾਂਦਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News. ਤਾਂ ਗੁਰਦੁਆਰਾ ਸਾਹਿਬ ਜਾ ਰਹੇ ਬਜ਼ੁਰਗ ਦੇ ਨਾਲ ਲੁਟੇਰਿਆਂ ਦੇ ਵੱਲੋਂ ਲੁੱਟ ਕਰ ਲਈ ਜਾਂਦੀ ਹੈ। ਤਾਂ ਸਵੇਰੇ ਤੜਕਸਾਰ ਸਵਾ ਪੰਜ ਦਾ ਇਹ ਸਮਾਂ ਦੱਸਿਆ ਜਾ ਰਿਹਾ ਹੈ। ਤਾਂ ਜਦੋਂ ਸਿੱਖ ਸ਼ਰਧਾਲੂ ਇਹ ਆਪਣੀ ਐਕਟਿਵਾ ਤੇ ਸਵਾਰ ਹੋ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਜਾ ਰਿਹਾ ਸੀ, ਨਤਮਸਤਕ ਹੋਣ ਜਾ ਰਿਹਾ ਸੀ, ਤਾਂ ਰਸਤੇ ਦੇ ਵਿੱਚ ਇਹ ਲੁਟੇਰੇ ਮਿਲਦੇ ਨੇ ਤੇ ਬਜ਼ੁਰਗ ਦੇ ਨਾਲ ਲੁੱਟ ਖੋਹ ਕਰਨ ਲੱਗ ਜਾਂਦੇ ਨੇ। ਹਾਲਾਂਕਿ ਡਰਾਉਂਦੇ ਧਮਕਾਉਂਦੇ ਨੇ, ਧਮਕੀਆਂ ਵੀ ਦਿੰਦੇ ਨੇ ਤੇ ਕਹਿੰਦੇ ਨੇ ਜੇਕਰ ਤੂੰ ਕਿਸੇ ਨੂੰ ਦੱਸਿਆ ਤਾਂ ਤੈਨੂੰ ਜਾਨੋਂ ਮਾਰ ਦੇਵਾਂਗੇ। ਸੋ ਜਿੰਨੀ ਨਕਦ ਰਾਸ਼ੀ ਹੁੰਦੀ ਹੈ, ਜਿੰਨੇ ਪੈਸੇ ਹੁੰਦੇ ਨੇ, ਸਾਰੇ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ। ਤਾਂ ਮੌਕੇ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈਆਂ ਨੇ। ਤਾਂ ਹੈਰਾਨ ਕਰ ਦੇਣ ਵਾਲੀ ਘਟਨਾ, ਜਦੋਂ ਲੁਟੇਰੇ ਨੇ ਹੁਣ ਜਿਹੜੇ ਉਹਨਾਂ ਸ਼ਰਧਾਲੂਆਂ ਨੂੰ ਵੀ ਨਹੀਂ ਬਖਸ਼ਦੇ ਜੋ ਸਵੇਰੇ ਸਵੇਰੇ ਤੜਕਸਾਰ ਰੱਬ ਦਾ ਨਾਮ ਜਪਦੇ ਨੇ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਜਾਂਦੇ ਨੇ। ਗੁਰਦੁਆਰਾ ਸਾਹਿਬ ਜਾ ਰਹੇ ਬਜ਼ੁਰਗ ਦੇ ਨਾਲ ਲੁੱਟ ਹੋਈ ਹੈ। ਲੁਧਿਆਣਾ ਤੋਂ ਇਹ ਮਾਮਲਾ ਸਾਹਮਣੇ ਆਇਆ, ਤਾਂ ਲੁਧਿਆਣਾ ਵਾਸੀ ਸੀਸੀਟੀਵੀ ਨੂੰ ਧਿਆਨ ਦੇ ਨਾਲ ਦੇਖ ਲਓ। ਤਾਂ ਭਾਈ ਦਇਆ ਸਿੰਘ ਜੀ ਸੁਸਾਇਟੀ ਭਾਈ ਗੁਰਸਰਨ ਸਿੰਘ ਜੀ ਦੇ ਅੰਮ੍ਰਿਤ ਵੇਲੇ ਅਹ, ਕਹਿ ਸਕਦੇ ਹਾਂ ਕਿ ਸਿਮਰਨ ਕਰਨ ਜਾਂਦੇ ਹੋਏ ਗੁਰੂ ਘਰ ਦੇ ਇਸ ਸ਼ਰਧਾਲੂ ਦੇ ਨਾਲ ਸਰਦਾਰ ਮਨਜੀਤ ਸਿੰਘ ਖਾਲਸਾ ਇਹਨਾਂ ਦਾ ਨਾਮ ਦੱਸਿਆ ਜਾ ਰਿਹਾ ਹੈ, ਜਿਨ੍ਹਾਂ ਨੂੰ ਸਗਨ ਪੈਲੇਸ ਦੇ ਨੇੜੇ ਸਿਲਵਰ ਸਪੋਰਟਸ ਸਕੂਲ ਦੇ ਸਾਹਮਣੇ ਸਿੰਗਾਰ ਸਿਨੇਮਾ ਰੋਡ ਹਰਚਰਨ ਨਗਰ ਨਾਮ ਸਿਮਰਨ ਤੇ ਜਾਂਦੇ ਹੋਏ ਤਿੰਨ ਮੋਟਰਸਾਈਕਲ ਸਵਾਰ ਲੁਟੇਰਿਆਂ ਦੇ ਵੱਲੋਂ ਸਵਾ ਪੰਜ ਵਜੇ ਜ਼ਬਰਦਸਤੀ ਦੇ ਨਾਲ ਪੈਸੇ ਨੇ ਜਿਹੜੇ ਖੋਹ ਲਏ ਗਏ ਨੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਡਰਾਇਆ ਧਮਕਾਇਆ ਗਿਆ ਕਿ ਜੇਕਰ ਤੂੰ ਕਿਸੇ ਨੂੰ ਦੱਸਿਆ ਤਾਂ ਆਪਣਾ ਹਿਸਾਬ ਲਗਾ ਲਈ। ਤਾਂ ਆਖਿਰਕਾਰ ਪੰਜਾਬ ਹੈ ਜਿਹੜਾ ਕਿਸ ਪਾਸੇ ਵੱਲ ਨੂੰ ਹੋ ਗਿਆ ਹੈ। ਪੰਜਾਬ ਦੇ ਹਾਲਾਤ ਨੇ ਜਿਹੜੇ ਦਿਨ ਬ ਦਿਨ ਮੰਦਭਾਗੇ ਹੁੰਦੇ ਜਾ ਰਹੇ ਨੇ। ਬੜੀ ਹੈਰਾਨ ਕਰ ਦੇਣ ਵਾਲੀ ਖਬਰ ਹੈ ਕਿ ਸਵੇਰੇ ਸਵੇਰੇ ਸਿੱਖ ਸ਼ਰਧਾਲੂ ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਜਾ ਰਿਹਾ ਸੀ ਤਾਂ ਅਚਾਨਕ ਤਿੰਨ ਲੁਟੇਰੇ ਨੇ ਜਿਹੜੇ ਬਾਈਕ ਤੇ ਸਵਾਰ ਹੋ ਕੇ ਆਉਂਦੇ ਨੇ ਤੇ ਉਸ ਤੋਂ ਬਾਅਦ ਲਗਾਤਾਰ ਇਹਨਾਂ ਘਟਨਾਵਾਂ ਨੂੰ ਜਿਹੜਾ ਅੰਜਾਮ ਦਿੱਤਾ ਜਾਂਦਾ ਹੈ।